ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਹਿਬ ਅਗਜਿਓ ਜਿਹੜਾ ਬੰਨ ਗੁਰਜ ਟੈਲਦਾਸ ਉੜ ਗਿਆ ਸੀਗਾ ਸੰਤਾਂ ਨੇ ਬੜਾ ਉਪਰਾਲਾ ਕੀਤਾ ਸੰਤਾਂ ਬੜਾ ਜੰਗੀ ਬਦ ਤੇ ਇੱਥੇ ਮਿੱਟੀ ਲੈ ਕੇ ਆਈਆਂ ਪਰ ਰਾਸ ਦਾ ਜੋ ਲੋਕਾਂ ਦੇ ਮਨਾਂ ਦੇ ਵਿੱਚ ਇਸ ਵੀ ਉਹ ਕੰਨ ਜਿਹੜਾ ਹੈ ਉਹ ਸਰਕਾਰ ਨੇ ਟਿੱਕੇ ਦੇ ਦਿੱਤਾ ਹੈ ਪਰ ਉਹ ਆਪਾਂ ਉੱਥੋਂ ਨਹੀਂ ਜਾਈਏ ਆਪਾਂ ਦੇਖੀਏ ਕਿ ਜਿਹੜਾ ਸਮਾਂ ਇਸ ਟਾਈਮ ਚੱਲ ਰਿਹਾ ਹੈ ਪਾਣੀ ਦੀ ਢਾਹ ਲੱਗ ਰਹੀ ਆ ਉਹਨੂੰ ਰੋਕਣ ਵਾਸਤੇ ਸਾਨੂੰ ਮਿੱਟੀ ਦੇ ਥੈਲੇ ਬਹੁਤ ਜ਼ਰੂਰੀ ਹੈ ਭਰੇ ਆ ਉਹਨੇ ਤੁਹਾਨੂੰ ਸਦਕਾ ਨੂੰ ਬੇਨਤੀ ਕਰਦੇ ਆ ਕਿ ਇੱਥੇ ਹੌਮਾ ਮਾ ਕੇ ਪਹੁੰਚੋ ਆਪਾਂ ਠੇਕੇਦਾਰ ਦੇ ਕੰਮ ਵਾਲਾ ਨਾਲ ਵੇਖੀ ਉਹਦੇ ਹਿਸਾਬ ਨਾਲ ਸਟਰੀਟ ਬਹੁਤ ਘੱਟ ਆ ਆਪਣੇ ਤੌਰ ਤੇ ਜਿਹੜਾ ਕੰਮ ਚੱਲ ਰਿਹਾ ਉਹਨੂੰ ਜਾਰੀ ਰੱਖਿਓ ਨਿਮਰਤਾ ਸਹਿਤ ਇਹ ਹੀ ਬੇਨਤੀ ਹੈ ਕਿ ਆਪਾਂ ਇੱਥੇ ਸਾਰੇ ਪਹੁੰਚ ਕੇ ਇਹ ਜਿਹੜੀ ਇਸ ਟਾਈਮ ਪੱਲ ਨੂੰ ਢਾਹ ਲੱਗੀ ਹੋਈ ਆ ਜੋ ਸਰਕਾਰੀ ਅੰਕੜਿਆਂ ਤੋਂ ਪਤਾ ਲੱਗ ਰਿਹਾ ਹੈ ਕਿ ਡੈਮ ਤੋਂ ਪਾਣੀ ਵਹ ਰਿਹਾ ਛੇ ਸਰਕਾਰ ਦੀ ਚੇਤਾਵਨੀ ਦਿੱਤੀ ਗਈ ਆ ਤੋ ਇਸ ਨੂੰ ਮੁੱਖ ਰੱਖਦੇ ਆ ਇਸ ਬੰਨ ਨੂੰ ਮਜ਼ਬੂਤ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ